ਸਾਨੂੰ ਤਾਂ ਉਹ ਕਹਿੰਦੇ ਵੀ ਰੱਬ ਨੇ ਜੋ ਦੇਣਾ ਹੋਏ ਨਾ ਤੇ ਛੱਪੜ ਪਾੜ ਕੇ ਦਿੰਦਾ, ਸਾਨੂੰ ਤਾਂ ਐਂ ਆ। ਤੇ ਉਹ ਰਣਜੀਤ ਸਿੰਘ ਨੇ ਆਪਣੇ ਉਹਨਾਂ ਨੇ ਇੱਕ ਤਾਨਾ ਮਾਰਿਆ ਹੋਇਆ, ਅਸਲ ਤਾਂ ਅਸੀਂ ਉਹ ਤਾਨੇ ਕਰਕੇ ਇਕੱਠੇ ਹੋਏ ਸੀ ਸਾਰੇ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ ਨਾ। ਉਹਨਾਂ ਨੇ ਕਿਹਾ ਵੀ ਅਸੀਂ 31 ਤਰੀਕ ਨੂੰ ਤਾਂ ਅਰਦਾਸ ਹੀ ਕਰ ਦੇਣੀ, ਮਤਲਬ ਅੱਜ ਦਾ ਜਿਹੜਾ 31 ਦਾ ਐਕਚੁਅਲ 'ਚ ਇਹਦੀ ਇਹ ਅਰਦਾਸ ਹੋਣੀ ਵੀ ਮੁੜ ਕੇ ਨਹੀਂ ਇੱਥੇ ਆਉਣਾ। ਕੱਲ ਇੱਥੇ ਸਿੰਘ ਆਏ ਸੀਗੇ, 20 ਤੋਂ 25 ਸਿੰਘ ਸੀ, ਬਜ਼ੁਰਗ ਸੀ ਤੇ ਚੰਗੇ ਭਲੇ ਬੰਦੇ ਸੀਗੇ ਸਾਰੇ। ਉਹ ਕਹਿੰਦੇ ਨੇ ਵੀ ਆਪਾਂ ਇਹਨੂੰ, ਉਹਨਾਂ ਅੰਗਰੇਜ਼ੀ ਦਾ ਸ਼ਬਦ ਯੂਜ਼ ਕੀਤਾ ਐਜ਼ ਟੈਜ ਰੱਖਣੀ। ਮੈਂ ਵੀ ਇਹਦਾ ਪੰਜਾਬੀ ਚ ਲੱਥਾ ਕੀ ਆ? ਕਹਿੰਦੇ ਐਵੇਂ ਹੀ ਰੱਖਣੀ ਆ। ਮੈਂ ਕਿਹਾ ਐਵੇਂ ਤਾਂ ਐਵੇਂ ਹੀ ਆ ਫਿਰ, ਜੇ ਐਵੇਂ ਹੀ ਆ ਤੇ ਫਿਰ ਤਾਂ ਐਵੇਂ ਹੀ ਰਹੂ। ਆਪਾਂ ਸੰਸਥਾ ਜਿਹਨੇ ਸਰ ਖੜੇ ਨੇ, ਸੰਸਥਾ ਦੇ ਵਿੱਚ ਵੀ ਰਹੇ ਆ, ਕਾਰ ਸੇਵਾ ਵਾਲੇ ਬਾਬਿਆਂ ਨਾਲ ਵੀ ਰਹੇ ਆ। ਲੋਕ ਕਹਿੰਦੇ ਨੇ ਕਾਰ ਸੇਵਾ ਵਾਲੇ ਬਾਬਿਆਂ ਨੇ ਪੱਥਰ ਲਾ ਤੇ ਨਿਸ਼ਾਨੀਆਂ ਮਿਟਾਤੀਆਂ। ਮੈਂ ਇਹ ਗੱਲ ਕਹਿਣਾ ਵੀ ਇਹਨੂੰ ਬਿਨਾਂ ਛੇੜਛਾੜ ਤੋਂ ਪ੍ਰੋਟੈਕਟ ਨਹੀਂ ਕੀਤਾ ਜਾ ਸਕਦਾ। ਸੈਰ ਸਪਾਟੇ ਕੋਲ ਜਾਊਗੀ ਤਾਂ ਇਹ ਬਣੂਗੀ, ਜਾਂ ਇਹ ਨਰੋਲ ਪੰਥ ਕੋਲ ਰਹੂ ਤਾਂ ਬਣੂ। ਜੇ ਉਸ ਵਿਭਾਗ ਕੋਲ ਰਹਿ ਗਈ ਤਾਂ ਫਿਰ ਇਹਨਾਂ ਦੀਆਂ ਪਈਆਂ ਹੀ ਨੇ, ਬਹੁਤ ਥਾਵਾਂ ਤੇ ਪਈਆਂ ਨੇ। ਫਿਰ ਇਹ ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਸੇ ਨੂੰ ਕੁਝ ਕਰਨ ਨਹੀਂ ਦਿੰਦੇ। ਮਾੜੀ ਜਿਹੀ ਚੀਜ਼ ਹਿਲਾ ਦਿਓ, ਇਹ ਉਦੋਂ ਹੀ ਜਾ ਕੇ ਗਿੱਦੜ ਪਰਚੀ ਲਾ ਦਿੰਦੇ ਨੇ ਵੀ ਸਾਡੀ ਜਗ੍ਹਾ ਛੇੜ ਲਈ ਸਰਕਾਰ ਨੇ। ਕੱਲ੍ਹ ਲਈ ਸੱਦਾ ਤੇ ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਸੰਗਤ ਜਦ ਇੱਥੇ ਆਊਗੀ, ਉਹਨਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਲੱਗੇਗਾ ਅਸੀਂ ਇੱਥੋਂ ਇਹ ਤਾਂ ਦੱਸੀਏ ਵੀ ਇਹਦੀ ਮਹੱਤਤਾ ਕੀ ਹੈ, ਇੱਥੇ ਕਿਉਂ ਬੈਠੇ ਹਾਂ ਅਸੀਂ ਸਾਰੇ।
ਸਰਕਾਰਾਂ ਸਾਰੀਆਂ ਹੀ ਕਹਿੰਦੀਆਂ ਵੀ ਸਾਡਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ, ਸਾਰੀਆਂ ਸਰਕਾਰਾਂ ਦਾ ਦਾਅਵਾ ਕਰਦੀਆਂ ਨੇ।
ਝੂਠ ਬੋਲਣ ਤੇ ਕਿਹੜਾ ਕੋਈ ਪਾਬੰਦੀ ਹੈ? ਜੇ ਤੇ ਕੇਸ ਹੁੰਦਾ ਹੋਏ ਤਾਂ ਸਭ ਤੋਂ ਵੱਧ ਇਹਨਾਂ ਲੋਕਾਂ ਦੀ ਹੋਏ। ਇਹ ਸੋਚ ਵੀ ਨਹੀਂ ਸਕਦੇ, ਸੁਪਨੇ 'ਚ ਵੀ ਇਹ ਗੱਲ ਸੋਚ ਨਹੀਂ ਸਕਦੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਕਿਸੇ ਗੱਲ ਦੇ ਵੀ ਨੇੜੇ ਤੇੜੇ ਨਹੀਂ ਹੈ, ਕਿਸੇ ਇੱਕ ਗੱਲ ਦੇ ਵੀ ਨੇੜੇ ਤੇੜੇ।
ਉਹਨਾਂ ਨੇ ਕਹਿਣਾ ਭਾਈ ਅਸੀਂ ਤਾਂ ਹੁਣ ਤੁਹਾਡਾ ਹੱਕ ਦਵਾਇਆ ਹੈ, ਹੁਣ ਸਾਨੂੰ ਦੇਰ ਆਏ ਦਰੁਸਤ ਹੈ ਤਾਂ ਕਹਿ ਦਿਓ।
ਨਾ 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 ਨਾ। ਸਾਡੇ ਧਰਨੇ ਤੋਂ ਪਹਿਲਾਂ ਜੇ ਉਹਨਾਂ ਨੇ ਤੇ ਕੁਝ ਕੀਤਾ, ਫਿਰ ਅਸੀਂ ਕਵਾਂਗੇ ਵੀ ਸਰਕਾਰ ਦਾ ਧੰਨਵਾਦ ਆ, ਫਿਰ ਸਰਕਾਰ ਦਾ ਧੰਨਵਾਦ ਆ। ਜੇ ਧਰਨੇ ਤੋਂ ਪਹਿਲਾਂ ਕਿਸੇ ਨੇ ਕੁਝ ਕੀਤਾ, ਫੈਕਟਰੀ ਨੇ ਪਹਿਲਾਂ ਕੀਤਾ, ਬਾਪੂ ਨੂੰ ਤਾਂ ਧੱਕੇ ਮਾਰੇ ਫੈਕਟਰੀ ਵਾਲਿਆਂ ਨੇ।
ਤੁਹਾਨੂੰ ਦੱਸਦਾ ਕਿ ਜਦੋਂ ਵੀ ਇੱਥੋਂ ਲੰਘੀਦਾ ਸੀ ਜਲੰਧਰ ਜਾਣ ਵਾਸਤੇ ਚੰਡੀਗੜ੍ਹ ਤੋਂ, ਆਪਣੇ ਆਪ ਹੀ ਕਈ ਵਾਰੀ ਅੱਥਰੂ ਡਿੱਗਦੇ ਸੀ ਅੱਖਾਂ 'ਚੋਂ ਕਿ ਵੀ ਇੰਨੀ ਪਵਿੱਤਰ ਔਰ ਇੰਨੀ ਸ਼ਾਹੀ ਜਗ੍ਹਾ ਜਿਹੜੀ ਹੈ ਉਹਦਾ ਹਾਲ ਕੀ ਹੋਇਆ ਪਿਆ।
ਇੱਕ ਗੱਲ ਆ ਕਿ ਸਮੇਂ ਬਣਾਉਣੇ ਪੈਂਦੇ ਆ ਜਾਂ ਚੀਜ਼ਾਂ ਸਮੇਂ ਨੂੰ ਉਡੀਕ ਰਹੀਆਂ ਹੁੰਦੀਆਂ। ਹੁਣ ਇਹ ਮੰਨੀਏ ਵੀ ਇਹ ਜਗ੍ਹਾ ਇਸ ਸਮੇਂ ਨੂੰ ਉਡੀਕ ਰਹੀ ਸੀ ਵੀ ਅੱਜ ਹੱਲ ਹੋਣਾ, ਜਾਂ ਸਮੇਂ ਹਿੰਮਤ ਨਾਲ ਜੁਰਤ ਨਾਲ ਬਣਾਏ ਜਾਂਦੇ ਆ।
ਹੁਣ ਦੇਖੋ, ਬਜ਼ੁਰਗ ਕੱਲ੍ਹ ਇੱਕ ਆਇਆ ਜੀ, ਉਹ ਕਹਿੰਦਾ ਮੈਂ ਉਸ ਨਿਸ਼ਾਨ ਦੇ, ਜੋ ਨਿਸ਼ਾਨ ਹੈ ਝੰਡਾ ਹੈ, ਉਸ ਤੇ ਰਸਤੇ, ਮੈਂ ਕਿਹਾ ਵੀ ਹਾਈਟ ਬਹੁਤ ਹੈ, ਵੀ ਚੜ੍ਹਨੇ ਵਾਸਤੇ ਤੁਹਾਨੂੰ ਦਿੱਕਤ ਆ ਵੀ। ਕਹਿੰਦੇ ਤੁਸੀਂ ਮੈਨੂੰ ਰਸਤਾ ਦੱਸ ਦਿਓ, ਮੈਂ ਆਪੇ ਪਹੁੰਚ ਜਾਣਾ ਉੱਤੇ।
ਇੰਨਾ ਉਤਸ਼ਾਹ ਸੀ,
ਇੰਨਾ ਉਤਸ਼ਾਹ ਸੀਗਾ। ਇੰਨੀ ਉੱਚੀ ਪਹਾੜੀ ਅੱਜ ਵੀ ਦੇਖੋ ਕਿੰਨੇ ਸੌ ਸਾਲ ਹੋ ਗਏ ਨੇ ਕਿ ਪਹਾੜੀ ਘਟਦੀ ਜਾ ਰਹੀ ਹੈ ਨਾ, ਤੇ ਫਿਰ ਵੀ ਇੰਨੀ ਹਾਈਟ ਅੱਜ ਵੀ, ਤੇ ਉਦੋਂ ਕਿੰਨੀ ਹਾਈਟ ਹੋਵੇਗੀ। ਤੇ ਇਹ ਮਹਿਸੂਸ ਕਰਿਓ ਜੀ, ਇੱਥੇ ਆ ਕੇ ਬੁਲੰਦੀਆਂ ਤੱਕ ਤਾਂ ਹੀ ਪਹੁੰਚਾਂਗੇ ਜੇ ਸਾਡੇ ਹੌਸਲੇ ਬੁਲੰਦ ਹੋਣਗੇ ਜੀ।
ਚੌਂਕੀ ਸਰਕਾਰੇ ਖਾਲਸਾ ਮੋਰਚਾ ਫਤਿਹ ਹੋਇਆ, ਫਤਿਹ ਹੋਣ ਤੋਂ ਬਾਅਦ ਹੁਣ ਜਸ਼ਨ ਹੈ ਤੇ ਸਾਡੇ ਨਾਲ ਬਾਬਾ ਬਖਸ਼ੀਸ਼ ਸਿੰਘ ਜੀ ਇਹ ਗੱਲਬਾਤ ਕਰਦੇ ਆ। ਬਾਬਾ ਜੀ, ਕਿਵੇਂ ਦੇਖਦੇ ਹੋ? ਬੜਾ ਸੰਗਤ ਦੇ ਵਿੱਚ ਉਤਸ਼ਾਹ ਹੈ, ਜੋਸ਼ ਹੈ, ਹਰ ਪਾਸੇ ਕਿਤੇ ਲੰਗਰ ਚੱਲ ਰਿਹਾ ਜੀ, ਕਿਤੇ ਸੰਗਤ ਟਰਾਲੀਆਂ ਭਰ ਕੇ ਆ ਰਹੀ ਹੈ, ਕਿਤੇ ਪੱਤੀ ਟਰਾਲੀਆਂ ਖੜੀਆਂ ਭਰੀਆਂ ਹੋਈਆਂ, ਉਧਰ ਮਹਾਰਾਜ ਦੇ ਪ੍ਰਕਾਸ਼ ਹੈ ਜੀ, ਕਿਵੇਂ ਆਨੰਦ ਬੱਝਿਆ ਹੋਇਆ?
ਸਾਨੂੰ ਤਾਂ ਕਹਿੰਦੇ ਵੀ ਰੱਬ ਨੇ ਜਦੋਂ ਦੇਣਾ ਹੋਏ ਨਾ ਤੇ ਛੱਪੜ ਫਾੜ ਕੇ ਦਿੰਦਾ, ਸਾਨੂੰ ਤਾਂ ਐਂ ਆ। ਇਹਦੇ 'ਚ ਥਲੀ ਸਾਹਿਬ ਨੇ ਤੇ ਰਜਿੰਦਰਪਾਲ ਸਿੰਘ ਜੀ ਨੇ, ਕੁਲਵੰਤ ਸਿੰਘ ਆ, ਜਿਨ੍ਹਾਂ ਨੇ ਪਹਿਲਾਂ ਆ ਕੇ ਸ਼ੁਰੂ ਕੀਤਾ ਨਾ, ਤੇ ਸੰਗਤ ਨੇ ਬਹੁਤ ਵੱਡਾ ਜਿਹੜਾ ਇੱਥੇ ਸਹਿਯੋਗ ਕੀਤਾ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਆਏ ਹਾਂ, ਸਾਡੇ ਕੋਲ ਕੁਛ ਨਹੀਂ ਸੀ ਹੈਗਾ ਇੱਥੇ, ਕੋਈ ਵੀ ਚੀਜ਼। ਇੱਕ ਤੰਬੂ ਸੀਗਾ ਜਿਸ 'ਚ ਆਪਣੇ ਬਜ਼ੁਰਗ ਬੈਠੇ ਸੀ, ਤੇ ਅਜੇਪਾਲ ਸਿੰਘ ਬਰਾੜ ਆਏ, ਉਹਨਾਂ ਨੂੰ ਕਿਹਾ। ਅਜੇ ਕਈ ਬੰਦੇ ਹਿਡਨ ਨੇ ਜਿਨ੍ਹਾਂ ਨੇ ropar 'ਚੋਂ, ਕੋਈ ਦੁਕਾਨਦਾਰ ਨੇ ਇੱਕ, ਮੇਰੇ ਖਿਆਲ ਥਲੀ ਸਾਹਿਬ ਨੂੰ ਪਤਾ, ਹੀਰਾ ਵਾਲੇ ਸ਼ਾਇਦ, ਹੀਰਾ ਡਿਪਾਰਟਮੈਂਟਲ ਸਟੋਰ ਆ, ਉਹਨਾਂ ਨੇ ਕੀਤੀ। ਫਿਰ ਆਪਣੇ ਇੱਕ ਸਿੰਘਾ ਹਸਪੀਟਲ ਆਉਂਦਾ, ਉਹਨਾਂ ਨੇ ਸਾਨੂੰ ਤੰਬੂ ਭੇਜਿਆ ਜੀ, ਹੈ ਨਾ। ਕਿਸੇ ਨੇ ਟਰਾਲੀ ਭੇਜੀ ਸਿੰਘ ਨੇ, ਕਿਸੇ ਨੇ ਟਰੈਕਟਰ ਭੇਜੀ, ਮਤਲਬ ਸੰਗਤ ਨੇ ਸਾਰਾ ਇੱਥੇ ਜੋ ਸੀਗਾ, ਲੋਕਲ ਬੰਦੇ ਸੀ, ਫੋਨ ਕਰਦੇ ਰਹੇ, ਸੰਗਤ ਆਈ ਗਈ, ਆਈ ਗਈ, ਹੈ ਨਾ। ਤਾਂ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹੜੇ ਏਰੀਏ ਦੇ ਲੋਕ ਨੇ, ਭਾਵੇਂ ਕਿ ਉਹਨਾਂ ਨੂੰ ਪਤਾ ਸੀ ਵੀ ਸਾਡਾ ਇੱਥੇ ਸਾਰਾ ਕੁਝ ਹੈਗਾ ਆ, ਪਰ ਉਹਨਾਂ ਨੂੰ ਇਹ ਲੱਗ ਲਿਆ ਵੀ ਕਿੱਥੋਂ ਸ਼ੁਰੂ ਕੀਤਾ ਜਾਏ, ਕਿਵੇਂ ਕੀਤਾ ਜਾਏ, ਨਾ। ਉਹਦਾ ਇੱਕ ਮੁੱਢ ਬੱਝਿਆ ਜੀ। ਤੇ ਉਹ ਰਣਜੀਤ ਸਿੰਘ ਨੇ ਆਪਣੇ, ਉਹਨਾਂ ਨੇ ਇੱਕ ਤਾਨਾ ਮਾਰਿਆ। ਉਹ ਅਸਲ ਤਾਂ ਸੀ ਉਹ ਤਾਨੇ ਕਰਕੇ ਇਕੱਠੇ ਹੋਏ ਸੀ ਸਾਰੇ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ ਨਾ। ਉਹਨਾਂ ਨੇ ਕਿਹਾ ਵੀ ਅਸੀਂ 31 ਤਰੀਕ ਨੂੰ ਤਾਂ ਅਰਦਾਸ ਹੀ ਕਰ ਦੇਣੀ, ਮਤਲਬ ਅੱਜ ਦਾ ਜਿਹੜਾ 31 ਦਾ ਐਕਚੁਅਲ 'ਚ ਇਹਦੀ ਇਹ ਅਰਦਾਸ ਹੋਣੀ ਵੀ ਮੁੜ ਕੇ ਨਹੀਂ ਇੱਥੇ ਆਉਣਾ। ਅਸਲ 'ਚ ਇਹ ਆ, ਮੈਂ ਸੁਣਿਆ ਸਾਰਾ ਔਰ ਮੈਂ ਉਹਨਾਂ ਨਾਲ ਗੱਲ ਵੀ ਕੀਤੀ ਹੈ ਨਾ, ਔਰ ਉਹ ਹੋ ਇਹ ਨਿਬੜਿਆ ਕਿ ਪ੍ਰਮਾਤਮਾ ਨੇ ਇਹਦਾ ਮੁੱਢ ਬੰਨ੍ਹ ਦਿੱਤਾ।
ਗੁਰੂ ਸਾਹਿਬ ਨੇ ਅਰਦਾਸ ਨੂੰ ਹੋਰ ਤਰੀਕੇ ਲੈ ਲਿਆ ਉਹਨੂੰ।
ਹੁਣ ਅਸਲ 'ਚ ਮੈਂ ਤੁਹਾਡੇ ਚੈਨਲ ਰਾਹੀਂ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦਾ ਵੀ ਬਹੁਤ ਲੋਕਾਂ ਦੇ ਮੈਨੂੰ ਫੋਨ ਆਉਂਦੇ ਆ, ਆਪਣੇ ਸੱਜਣ ਸਾਥੀ ਵੀ ਨੇ ਜਿਹੜੇ, ਹਨਾ। ਕਈ ਵਾਰੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਸਾਡੇ ਬੋਲ ਕੌੜੇ ਹੁੰਦੇ ਨੇ, ਪਰ ਉਹ ਸੱਚ ਹੁੰਦੇ ਨੇ। ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਉਹਦੀ ਤਹਿ ਤੱਕ ਜਾਣਾ ਹੁੰਦਾ, ਜਦੋਂ ਤੁਸੀਂ ਤਹਿ ਤੱਕ ਜਾਓਗੇ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਯਾਰ ਗੱਲ ਤਾਂ ਠੀਕ ਹੈ ਨਾ। ਇਹ ਜਿਹੜੀ ਐਕਚੁਅਲ 'ਚ ਜਿਹੜੀ ਹੁਣ ਇਹ ਪਹਾੜੀ ਆ ਸਾਰੀ, ਕੱਲ੍ਹ ਇੱਥੇ ਸਿੰਘ ਆਏ ਸੀਗੇ, 20 ਤੋਂ 25 ਸਿੰਘ ਸੀ, ਬਜ਼ੁਰਗ ਸੀ ਤੇ ਚੰਗੇ ਭਲੇ ਬੰਦੇ ਸੀਗੇ ਸਾਰੇ। ਉਹ ਕਹਿੰਦੇ ਨੇ ਵੀ ਆਪਾਂ ਇਹਨੂੰ, ਉਹਨਾਂ ਅੰਗਰੇਜ਼ੀ ਦਾ ਸ਼ਬਦ ਯੂਜ਼ ਕੀਤਾ, ਐਜ਼ ਟੈਜ ਰੱਖਣੀ। ਮੈਂ ਵੀ ਇਹਦਾ ਪੰਜਾਬੀ ਚ ਲੱਥਾ ਕੀ ਆ? ਕਹਿੰਦੇ ਐਵੇਂ ਹੀ ਰੱਖਣੀ ਆ। ਮੈਂ ਕਿਹਾ ਐਵੇਂ ਤਾਂ ਐਵੇਂ ਹੀ ਆ ਫਿਰ।
ਜੇ ਐਵੇਂ ਹੀ ਆ ਤੇ ਫਿਰ ਤਾਂ ਐਵੇਂ ਹੀ ਰਹੂ। ਜੇ ਤੁਸੀਂ ਇਹਨੂੰ ਪ੍ਰੋਟੈਕਟ ਕਰੋਗੇ ਫਿਰ ਇਹਦੇ ਨਾਲ ਛੇੜਛਾੜ ਹੋਊਗੀ, ਕਿਉਂਕਿ ਜਦੋਂ ਪ੍ਰੋਟੈਕਟ ਕਰੋਗੇ, ਹੁਣ ਇੱਥੋਂ ਪ੍ਰੋਟੈਕਟ ਕਰੋਗੇ ਤਾਂ ਉੱਥੇ ਹੋਣੀ ਨਹੀਂ, ਭਾਵੇਂ ਜਿੱਡੀ ਮਰਜ਼ੀ ਕੰਧ ਕਰ ਦਿਓ ਫਿਰ ਵੀ ਉਹ ਡਿੱਗੂਗੀ। ਵੀ ਇਹਨੂੰ ਪ੍ਰੋਟੈਕਟ ਜੇ ਕਰਨਾ ਆ ਫਿਰ ਇਹਦੇ ਪੱਥਰ ਵੀ ਲਾਉਣੇ ਪੈਣਗੇ, ਜਾਲ ਵੀ ਬੰਨਣਾ ਪਊਗਾ, ਕੁਛ ਤਾਂ ਕਰਾਂਗੇ ਨਾ। ਨਹੀਂ ਤੁਸੀਂ ਦੱਸੋ, ਸੰਗਤ ਦੱਸੇ ਵੀ ਇਹਨੂੰ ਪ੍ਰੋਟੈਕਟ ਕਿਵੇਂ ਕੀਤਾ ਜਾਊਗਾ। ਆਪਾਂ ਸੰਸਥਾ ਜਿਹਨੇ ਸਰ ਖੜੇ ਨੇ, ਸੰਸਥਾ ਦੇ ਵਿੱਚ ਵੀ ਰਹੇ ਹਾਂ, ਕਾਰ ਸੇਵਾ ਵਾਲੇ ਬਾਬਿਆਂ ਨਾਲ ਵੀ ਰਹੇ ਹਾਂ। ਲੋਕ ਕਹਿੰਦੇ ਨੇ ਕਾਰ ਸੇਵਾ ਵਾਲੇ ਬਾਬਿਆਂ ਨੇ ਪੱਥਰ ਲਾ ਤੇ ਨਿਸ਼ਾਨੀਆਂ ਮਿਟਾਤੀਆਂ। ਮੈਂ ਇਹ ਗੱਲ ਕਹਿਣਾ ਵੀ ਇਹਨੂੰ ਬਿਨਾਂ ਛੇੜਛਾੜ ਤੋਂ ਪ੍ਰੋਟੈਕਟ ਨਹੀਂ ਕੀਤਾ ਜਾ ਸਕਦਾ।
ਹਰੇਕ ਚੀਜ਼ ਦੀ ਇੱਕ ਉਮਰ ਹੁੰਦੀ ਹੈ, ਉਮਰ ਇਹਨਾਂ ਚੀਜ਼ਾਂ ਦੀ ਵੀ ਘਟਦੀ ਹੈ।
ਹਾਂਜੀ, ਹੁਣ ਮਸਲਾ ਇਹ ਆ, ਜਦੋਂ ਕੋਈ ਚੀਜ਼ ਬਣਾਉਣੀ ਆ, ਹੁਣ ਇਹ ਚੀਜ਼ ਹੀ ਇਦਾਂ ਦੀ ਵੀ ਪਹਾੜੀ ਆ ਤੇ ਹੈ ਕੱਚੀ, ਜੇ ਇਹਨੂੰ ਇਹਦੇ ਉੱਤੇ ਕੋਈ ਚੀਜ਼ ਲਾਉਂਦੇ ਨਹੀਂ ਤੇ ਖੁਰੇਗੀ ਜੀ, ਹਨਾ। ਹੁਣ ਮਸਲਾ ਇਹ ਵੀ ਇਹਦੀ ਅਗਲੀ ਗੱਲ ਜਿਹੜੀ, ਇਹ ਤਾਂ ਉਹ ਦੱਸ ਸਕਦੇ ਨੇ ਜਿਹੜੇ ਪਹਾੜੀ ਏਰੀਆ 'ਚ ਇਹਨਾਂ ਚੀਜ਼ਾਂ ਨੂੰ ਸੰਭਾਲਦੇ ਨੇ, ਸਾਨੂੰ ਉਹ ਬਿਹਤਰ ਦੱਸ ਸਕਦੇ ਨੇ, ਕਿ ਸਾਨੂੰ ਤਾਂ ਪਤਾ ਨਹੀਂ, ਇਹ ਤੇ ਕਹਿਣਾ ਐਵੇਂ ਹੀ ਰੱਖੋ ਯਾਰ ਠੀਕ ਆ ਬਸ, ਪਰ ਇਹ ਐਵੇਂ ਕਿਵੇਂ ਰਹੂਗੀ ਇਹਦਾ ਸਾਨੂੰ ਨਹੀਂ ਪਤਾ।
ਐਵੇਂ ਤਾਂ ਪਹਿਲਾਂ ਹੀ ਖੁਰਦੀ ਜਾ ਰਹੀ ਸੀ ਜੀ, ਉਹ ਫਿਰ ਮੋਰਚਾ ਲਾਉਣ ਦੀ ਲੋੜ।
ਖੁਰਦੀ ਜਾ ਰਹੀ। ਹੁਣ ਸਾਡੇ ਤੋਂ ਅਗਲੀ ਗੱਲ ਇਹ ਆ ਕਿ ਇਹ ਜਿਹੜੀ ਜਗ੍ਹਾ ਆ ਇਹ ਪੁਰਾਤਨ ਵਿਭਾਗ ਦੀ ਆ, ਹੈਗੀ ਹੈ ਜੀ। ਹੁਣ ਜਦ ਉਹਦੇ ਕੋਲ ਜਗ੍ਹਾ ਚਲੀ ਜਾਂਦੀ ਆ ਫਿਰ ਅਸੀਂ ਇਹਦੇ ਨਾਲ ਛੇੜਛਾੜ ਨਹੀਂ ਕਰ ਸਕਦੇ। ਇਹ ਬਹੁਤ ਖਤਰਨਾਕ ਹੁੰਦੀ ਹੈ। ਆਪਾਂ ਇਹ ਸੋਚਿਆ ਵੀ ਅਸੀਂ ਸਾਰੇ ਇੱਕ ਮੀਟਿੰਗ ਕਰਾਂਗੇ ਸਿਸਟਮ ਨਾਲ, ਇੱਥੋਂ ਦੇ DC ਨਾਲ ਜਾਂ ਹੋਰ ਵੀ ਜਿਹੜੇ ਪ੍ਰਬੰਧਕ ਜਾਂ ਸਰਕਾਰ ਆ ਮੌਜੂਦਾ, ਤੇ ਅਸੀਂ ਇਹਨੂੰ ਮੋਨੀਟਰ ਕਰਨ ਲਈ ਕੁਝ ਬੰਦੇ ਦੇਵਾਂਗੇ, ਜੋ ਸਾਡੀ ਅਸੀਂ ਸੋਚ ਰਹੇ ਹਾਂ ਸਾਰੇ। ਤਾਂ ਉਹਦੇ ਲਈ ਇਹ ਗਈ ਹੋਈ ਆ, ਜਿਹੜਾ ਪੁਰਾਤੱਤਵ ਵਿਭਾਗ ਆ ਨਾ, ਉਹਦੀਆਂ ਜਗ੍ਹਾ ਐਵੇਂ ਹੀ ਰੋਲਦੀਆਂ ਫਿਰਦੀਆਂ ਨੇ। ਜਾਂ ਤਾਂ ਜਾਊਗੀ ਇਹ ਸੈਰ ਸਪਾਟਾ ਨੂੰ, ਇਹ ਦੋ ਅਲੱਗ-ਅਲੱਗ ਨੇ। ਸੈਰ ਸਪਾਟਾ ਤਾਂ ਤਾਂ ਹੋਊਗਾ ਜੇ ਇਹ ਕੋਈ ਬਣੇਗਾ ਤੇ, ਨਹੀਂ ਸੈਰ ਸਪਾਟਾ ਹੋਣਾ ਨਹੀਂ। ਸੈਰ ਸਪਾਟੇ ਕੋਲ ਜਾਊਗੀ ਤਾਂ ਇਹ ਬਣੂਗੀ, ਜਾਂ ਇਹ ਨਰੋਲ ਪੰਥ ਕੋਲ ਰਹੂ ਤਾਂ ਬਣੂ। ਜੇ ਉਸ ਵਿਭਾਗ ਕੋਲ ਰਹਿ ਗਈ ਤਾਂ ਫਿਰ ਇਹਨਾਂ ਦੀਆਂ ਤੇ ਪਈਆਂ ਹੀ ਨੇ, ਬਹੁਤ ਥਾਵਾਂ ਤੇ ਪਈਆਂ ਨੇ। ਫਿਰ ਇਹ ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਸੇ ਨੂੰ ਕੁਛ ਕਰਨ ਨਹੀਂ ਦਿੰਦੇ। ਮਾੜੀ ਜਿਹੀ ਚੀਜ਼ ਹਿਲਾ ਦਿਓ, ਇਹ ਉਦੋਂ ਹੀ ਜਾ ਕੇ ਗਿੱਦੜ ਪਰਚੀ ਲਾ ਦਿੰਦੇ ਨੇ ਵੀ ਸਾਡੀ ਜਗ੍ਹਾ ਛੇੜ ਲਈ ਸਰਕਾਰ ਦੀ। ਉੱਥੇ ਪ੍ਰੋਬਲਮ ਆਉਂਦੀ ਆ। ਉਹਦੇ 'ਚ ਜਿਹੜੇ ਮਾਹਿਰ ਬੰਦੇ ਨੇ, ਵਕੀਲ ਜਾਂ ਇਹਨਾਂ ਚੀਜ਼ਾਂ ਦੇ ਜਿਹੜੇ ਮਾਹਿਰ ਬੰਦੇ ਨੇ, ਅਸੀਂ ਅੱਜ ਵਿਰਕ ਸਾਹਿਬ ਨੂੰ ਅੱਜ ਬੇਨਤੀ ਕਰਦੇ ਹਾਂ, ਡਾਕਟਰ ਸਾਹਿਬ ਆਏ ਨੇ, ਸਾਰਿਆਂ ਨਾਲ ਸੰਪਰਕ ਕਰਕੇ ਆਪਾਂ ਨੈਕਸਟ ਮੀਟਿੰਗ ਅਸੀਂ ਕਰਾਂਗੇ। ਸੰਗਤ ਸਾਨੂੰ ਪੁੱਛਦੀ ਹੈ ਵੀ ਹੁਣ ਤੁਸੀਂ ਕੀ ਕਰੋਗੇ। ਹੁਣ ਪਹਿਲਾ ਸਟੈਪ ਤਾਂ ਇਹੀ ਹੈ ਵੀ ਅਸੀਂ ਇਹ ਸਮਾਗਮ ਜਿਹੜਾ ਸ਼ੁਰੂ ਕੀਤਾ ਆ, ਇਹ ਤਾਂ ਸ਼ੁਕਰ ਸੰਗਤ ਦਾ, ਪ੍ਰਮਾਤਮਾ ਦਾ, ਵਾਹਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਇਹ ਅਰਦਾਸ ਕਰਨ ਤੋਂ ਬਾਅਦ ਅਸੀਂ ਫੇਰ ਪੰਥ ਦੇ ਜਿਹੜੇ ਬੰਦੇ ਨੇ ਵੱਡੇ, ਵੱਡੇ ਦਾ ਭਾਵ ਇਹ ਨਹੀਂ ਹੁੰਦਾ ਵੀ ਕੱਦ ਵੱਡਾ ਹੋਏ, ਜਿਨ੍ਹਾਂ ਨੂੰ ਸਮਝ ਜ਼ਿਆਦੀ ਆ, ਜਿਨ੍ਹਾਂ ਨੂੰ ਇਸ ਗੱਲ ਬਾਰੇ ਸਮਝ ਆ। ਹੁਣ ਕਿਸੇ ਨੂੰ ਗੁਰਬਾਣੀ ਬਾਰੇ ਸਮਝ ਆ ਪਰ ਉਹਨੂੰ ਇਹਦੇ ਬਾਰੇ ਸਮਝ ਨਹੀਂ। ਆਪਾਂ ਇਹਦੀ ਜਿਹਨੂੰ ਸਮਝ ਆ ਉਹਨਾਂ ਬੰਦਿਆਂ ਦਾ ਇਕੱਠ ਕਰਕੇ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ।
ਪਰ ਮੈਂ ਇਹ ਕਹਿਣਾ ਵੀ ਮੈਂ ਤੁਹਾਡੇ ਚੈਨਲ ਰਾਹੀਂ ਵੀ ਕਹਿ ਦੇਣਾ ਵੀ ਮੈਂ ਇਹਦੇ ਲਿੰਕ 'ਚ ਰਹੂੰਗਾ, ਪਰ ਜਿਵੇਂ ਸੰਗਤ ਕਹਿ ਰਹੀ ਹੈ ਵੀ ਆਪਾਂ ਇਹਦਾ ਸਾਰਾ ਦੇਖ ਰੇਖ ਕਰੀਏ, ਆਪਾਂ ਇਹਨੂੰ ਸੰਭਾਲੀਏ, ਇਹ ਸੇਵਾ ਨਹੀਂ ਹੋਣੀ ਹੈਗੀ ਜੀ। ਇਸ ਕਰਕੇ ਨਹੀਂ ਹੋਣੀ ਵੀ ਆਪਣੇ ਰਾਹ ਹੋਰ ਨੇ, ਆਪਾਂ ਚੁਣੇ ਨੇ, ਤੇ ਉਹ ਰਾਹ ਛੱਡ ਕੇ ਇਹ ਸੇਵਾ 'ਚ ਆ ਜਾਈਏ। ਆਪਾਂ ਸੇਵਾ ਤਾਂ ਕਾਰ ਸੇਵਾ ਛੱਡ ਕੇ ਤੇ ਖਾੜਕੂ ਬਣਿਆ, ਹੁਣ ਉਹ ਲਾਈਨ ਛੱਡ ਕੇ ਇੱਧਰ ਨਹੀਂ ਆ ਸਕਦੇ। ਇਹ ਜ਼ਰੂਰ ਆ ਵੀ ਜੇ ਇੱਥੇ ਕੋਈ ਪ੍ਰੋਬਲਮ ਆਈ, ਇਹ ਤੁਹਾਡੇ ਚੈਨਲ ਰਾਹੀਂ ਗੁਰੂ ਗ੍ਰੰਥ ਸਾਹਿਬਾਂ ਦੀ ਹਜ਼ੂਰੀ 'ਚ ਆ, ਖੜ੍ਹੇ ਆ ਸਾਹਮਣੇ, ਵੀ ਫਿਰ ਇੱਥੇ ਡਟ ਕੇ ਖੜਾਂਗੇ ਜੀ, ਔਰ ਉਦੋਂ ਤੱਕ ਖੜਾਂਗੇ ਜਦੋਂ ਤੱਕ ਇਹ 'ਚ ਕੋਈ ਵੀ ਅੜਚਨ ਹਟੀ ਨਾ, ਹੈ ਨਾ। ਹੁਣ ਇਹ ਅੱਗੇ ਸਿਆਣੇ ਬੰਦੇ ਨੇ, ਇਹਨਾਂ ਨੇ ਸੋਚਣਾ ਜੀ। ਮੇਰੀ ਤਾਂ ਇੰਨੀ ਆ ਕਿ ਆਪਾਂ ਕੱਲ੍ਹ ਨੂੰ ਅਰਦਾਸ ਤੋਂ ਬਾਅਦ ਲਿੰਕ 'ਚ ਰਹਾਂਗੇ, ਪਰ ਅਗਲਾ ਜਿਹੜਾ ਰੱਖ ਰਖਾਏ ਕਰਨਾ ਹੈ ਉਹ ਤੇ ਅੱਗੇ ਸੋਚਣ ਦਾ ਵਿਸ਼ਾ, ਉਹ ਇੱਕਦਮ ਨਹੀਂ ਹੋਣਾ। ਜੇ ਸੰਗਤ ਸੋਚੇ ਵੀ ਕੱਲ੍ਹ ਨੂੰ ਕਰਕੇ ਹੀ ਜਾਓ, ਐ ਨਹੀਂ ਹੋਣਾ।
ਕੱਲ੍ਹ ਲਈ ਸੱਦਾ ਕੱਲ੍ਹ ਲਈ ਸੱਦਾ ਕੀ ਹੈ ਜੀ ਆਪਣੇ ਭਰਾਵਾਂ ਨੂੰ, ਸੰਗਤ ਨੂੰ ਤੇ ਸਿੱਖ ਪੰਥ ਨੂੰ?
ਐ ਕਾਹਲੀ ਨਾ ਕਰਾਂਗੇ ਫਿਰ ਖਰਾਬ ਹੋ ਜਾਊਗਾ ਜੀ। ਕੱਲ੍ਹ ਲਈ ਸੱਦਾ ਤੇ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਸੰਗਤ ਜਦ ਇੱਥੇ ਆਊਗੀ, ਉਹਨਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਲੱਗੇਗਾ ਅਸੀਂ ਇੱਥੋਂ ਇਹ ਤਾਂ ਦੱਸੀਏ ਵੀ ਇਹਦੀ ਮਹੱਤਤਾ ਕੀ ਆ, ਇੱਥੇ ਕਿਉਂ ਬੈਠੇ ਹਾਂ ਅਸੀਂ ਸਾਰੇ, ਇਹ ਚੌਂਕੀ ਕੀ ਆ, ਇਹਦੇ ਮਤਲਬ ਕੀ ਨੇ। ਤਾਂ ਜੇ ਆਪਾਂ ਇਹਨੂੰ ਕਹੀਏ ਵੀ ਸਾਡੀ ਸਰਹੱਦ ਹੁੰਦੀ ਸੀ ਕਦੀ, ਵੈਸੇ ਖਾਲਸੇ ਦੀ ਕੋਈ ਸਰਹੱਦ ਨਹੀਂ ਹੈ, ਸਮਝ ਗਏ, ਪਰ ਉਦੋਂ ਸਾਡਾ ਰਾਜ ਸੀਗਾ, ਸਾਡੀ ਸਰਹੱਦ ਸੀਗੀ। ਇੰਡੀਆ ਵੇਖੋ ਤੁਸੀਂ, ਇੰਡੀਆ ਸਟੇਟ ਚੱਲ ਕੇ ਆਈ ਸੀ ਸਰਕਾਰੀ ਖਾਲਸਾ ਦੇ ਕੋਲ।
ਭੂਗੋਲਿਕ ਸਰਹੱਦ ਕਹਿ ਲਓ।
ਸਰਕਾਰੀ ਖਾਲਸਾ ਮਹਾਰਾਜਾ ਰਣਜੀਤ ਸਿੰਘ ਉਹਦੇ ਬਰਾਬਰ ਦੀ ਪੋਸਟ ਨਹੀਂ ਸੀ ਹੈਗੀ। ਉਹਨਾਂ ਦਾ ਇੱਕ ਗਵਰਨਰ ਸਿਰਫ ਮਿਲਣ ਆ ਕੇ ਉਹਨੇ ਕਿਹਾ ਵੀ ਅਸੀਂ ਤੁਹਾਡੇ ਸ਼ੁਭ ਚਿੰਤਕ ਹਾਂ। ਉਹ ਆਪਾਂ ਰਿਕਾਰਡ ਵੀ ਕਢਾ ਕੇ ਵੇਖ ਸਕਦੇ ਹਾਂ ਵੀ ਇੱਥੇ ਕੀ ਕੀ ਹੋਇਆ। ਇਸ ਜਗ੍ਹਾ ਨੂੰ ਸਮੇਂ ਦੀਆਂ ਸਰਕਾਰਾਂ ਨੇ, ਹੁਣ ਤੁਸੀਂ ਇਹ ਵੇਖੋ ਕਿ ਜਦੋਂ ਸਰਕਾਰ ਹੋਊਗੀ ਅਕਾਲੀਆਂ ਦੀ, ਢੀਂਡਸਾ ਸਾਹਿਬ ਇਹਦੇ ਮੰਤਰੀ ਹੋਣਗੇ, ਉਦੋਂ ਭਲਾ ਇਹ ਕੰਮ ਸੌਖਾ ਹੈ ਕਿ ਹੁਣ ਸਾਨੂੰ ਸੌਖਾ ਹੈ? ਉਦੋਂ ਉਹਨਾਂ ਨੇ ਫੋਨ ਕਰਨਾ ਸੀ ਵੀ ropar ਦਾ ਡੀਸੀ, ਨਵੇਂ ਸ਼ਹਿਰ ਦਾ ਡੀਸੀ ਕੱਲ੍ਹ ਨੂੰ ਇੱਥੇ ਆਓ ਬਈ, ਉਹਨਾਂ ਨੇ ਆ ਜਾਣਾ ਸੀ। ਅਸੀਂ ਤਾਂ ਹੁਣ ਐਪਲੀਕੇਸ਼ਨਾਂ ਦਿੰਦੇ ਫਿਰਦੇ ਹਾਂ ਨਾ, ਉਦੋਂ ਉਹਨਾਂ ਦੇ ਥੱਲੇ ਸੀ ਸਾਰਾ ਕੁਝ। ਇਹ ਵੀ ਗੱਲ ਦਾ ਆਪਾਂ ਪਤਾ ਕਰਾਂਗੇ ਨਾ ਸਿਆਣੇ ਬੰਦੇ ਵੀ ਇਹ ਕਿਹੜੀ ਕਿਹੜੀ ਮਜਬੂਰੀ ਕਾਰਨ ਤੁਸੀਂ ਨਹੀਂ ਕੀਤਾ।
ਸਰਕਾਰਾਂ ਸਾਰੀਆਂ ਹੀ ਕਹਿੰਦੀਆਂ ਵੀ ਸਾਡਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ, ਸਾਰੀਆਂ ਸਰਕਾਰਾਂ ਦਾ ਦਾਅਵਾ ਕਰਦੀਆਂ ਜੀ।
ਵੇਖੋ, ਝੂਠ ਬੋਲਣ ਤੇ ਕਿਹੜਾ ਕੋਈ ਪਾਬੰਦੀ ਆ? ਜੇ ਤੇ ਕੇਸ ਹੁੰਦਾ ਏ ਤਾਂ ਸਭ ਤੋਂ ਵੱਧ ਇਹਨਾਂ ਲੋਕਾਂ ਦੀ ਹੋਏ ਵੀ ਯਾਰ ਕਿਸੇ ਚੀਜ਼ ਦੀ ਹੱਦ ਵੀ ਹੁੰਦੀ ਹੈ, ਤੁਸੀਂ ਤਾਂ ਹੱਦਾਂ ਹੀ ਪਾਰ ਕਰ ਗਏ ਹੋ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣ ਵਾਲਾ ਤਾਂ ਸੁਪਨਾ ਖਾਲਸਾ ਹੀ ਲੈ ਸਕਦਾ ਜੀ। ਇਹ ਤਾਂ ਲੈ ਸੋਚ ਵੀ ਨਹੀਂ ਸਕਦੇ, ਸੁਪਨੇ 'ਚ ਵੀ ਇਹ ਗੱਲ ਸੋਚ ਨਹੀਂ ਸਕਦੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਕਿਸੇ ਗੱਲ ਦੇ ਵੀ ਨੇੜੇ ਤੇੜੇ ਨਹੀਂ ਹੈ, ਕਿਸੇ ਇੱਕ ਗੱਲ ਦੇ ਵੀ ਨੇੜੇ ਤੇੜੇ।
ਉਹਨਾਂ ਨੇ ਕਹਿਣਾ ਭਾਈ ਅਸੀਂ ਤਾਂ ਹੁਣ ਤੁਹਾਡਾ ਹੱਕ ਦਵਾਇਆ ਹੈ, ਹੁਣ ਸਾਨੂੰ ਦੇਰ ਆਏ ਦਰੁਸਤ ਆਏ ਤਾਂ ਕਹਿ ਦਿਓ।
ਨਾ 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 ਨਾ, ਇਹ ਗੱਲ ਗਲਤ ਆ ਜੀ। ਸਾਡਾ ਹੱਕ ਤਾਂ ਦਵਾਉਂਦੇ ਵੀ ਇਹਨਾਂ ਦੀ ਆਉਣ ਸਾਰ ਸਰਕਾਰ ਜਦੋਂ ਆਈ ਸੀ ਇਹਨੂੰ ਪ੍ਰੋਟੈਕਟ ਕਰਦੇ। ਅਸੀਂ ਤਾਂ ਇੱਥੇ ਆ ਕੇ ਗਾਹ ਪਾਇਆ ਸਾਰਿਆਂ ਨੇ, ਤਾਂ ਆਏ ਨੇ ਵੀਰੇ, ਐਵੇਂ ਨਹੀਂ ਆਇਆ। ਕਿਸੇ ਬੰਦੇ ਦਾ ਕੋਈ ਧੰਨਵਾਦ ਨਹੀਂ ਖਾਲਸਾ ਪੰਥ ਤੋਂ। ਖਾਲਸਾ ਪੰਥ ਦਾ ਧੰਨਵਾਦ ਆ ਤੇ ਉਹ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਆ। ਜਿਹੜੇ ਬੰਦੇ ਸਰਕਾਰਾਂ ਦੇ ਵਿੱਚ ਹੁੰਦੇ ਆ, ਉਹ ਸਰਕਾਰ ਤੋਂ ਬਾਹਰ ਵੀ ਕੁਝ ਬੰਦੇ ਹੁੰਦੇ ਆ।
ਉਹ ਇੱਥੋਂ ਦਾ ਜਿਹੜਾ ਮੌਜੂਦਾ MLA Ropar ਦਾ, ਦਿਨੇਸ਼ ਚੱਢਾ ਜੀ, ਉਹਨੇ ਸਾਨੂੰ ਸਾਬਤ ਇਹ ਕੀਤਾ ਵੀ ਮੈਂ ਇਸ ਜਗ੍ਹਾ ਦਾ MLA ਬਣਨ ਤੋਂ ਪਹਿਲਾਂ, ਆਮ ਆਦਮੀ ਪਾਰਟੀ ਤੋਂ ਪਹਿਲਾਂ ਵੀ ਇਹਦਾ RTI ਪਾ ਕੇ ਉਹਨੇ ਸਾਨੂੰ ਵਿਖਾਇਆ ਵੀ ਆ ਮੈਂ ਕਢਾਇਆ ਹੋਇਆ ਰਿਕਾਰਡ, ਮੇਰੀ ਇੱਛਾ ਸੀ ਵੀ ਕਦੀ ਜ਼ਿੰਦਗੀ 'ਚ ਕੁਝ ਹੋਇਆ ਤੇ ਇਹਦਾ ਜ਼ਰੂਰ ਕਰਨਾ ਹੈ।
ਉਹਨਾਂ ਦੀ ਆਪਣੀਆਂ ਇੱਛਾਵਾਂ ਨੂੰ ਮਤਲਬ
ਅਸੀਂ ਹਾਂ, ਉਹਨੂੰ ਅਸੀਂ ਨਿੱਜੀ ਤੌਰ ਤੇ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਵੀ ਐਜ ਏ ਹਿਊਮਨ ਬਹੁਤ ਕਮਾਲ ਦਾ ਬੰਦਾ ਆ, ਜੋ ਉਹਨੇ ਕਿਹਾ ਉਹਨੇ ਕੀਤਾ। ਪਰ ਹੁਣ ਉਹ ਸਰਕਾਰ 'ਚ ਆ, ਉਹ ਐਡਵਾਂਟੇਜ ਆ ਉਹਨਾਂ ਦੇ ਕੋਲ ਵੀ ਉਹ ਕਰਨ। ਪਰ ਸਾਡੇ ਧਰਨੇ ਤੋਂ ਪਹਿਲਾਂ ਜੇ ਉਹਨਾਂ ਨੇ ਇੱਥੇ ਕੁਝ ਕੀਤਾ, ਫਿਰ ਅਸੀਂ ਕਹਾਂਗੇ ਵੀ ਸਰਕਾਰ ਦਾ ਧੰਨਵਾਦ ਆ, ਫਿਰ ਸਰਕਾਰ ਦਾ ਧੰਨਵਾਦ ਆ। ਜੇ ਧਰਨੇ ਤੋਂ ਪਹਿਲਾਂ ਕਿਸੇ ਨੇ ਕੁਝ ਕੀਤਾ, ਫੈਕਟਰੀ ਨੇ ਪਹਿਲਾਂ ਕੀਤਾ, ਬਾਪੂ ਨੂੰ ਤਾਂ ਧੱਕੇ ਮਾਰੇ ਫੈਕਟਰੀ ਵਾਲਿਆਂ ਨੇ ਆ ਕੇ। ਜਦੋਂ ਧਰਨਾ ਲੱਗ ਗਿਆ, ਲੋਕਾਂ 'ਚ ਗੱਲ ਚੱਲ ਗਈ, ਤੁਹਾਡੇ ਵਾਲੇ ਚੈਨਲਾਂ ਨੇ ਲੋਕਾਂ 'ਚ ਰੌਲਾ ਪਾ ਦਿੱਤਾ, ਕਿਉਂਕਿ ਚੈਨਲ ਇੱਕ ਜਰੀਆ ਹੈ ਸਾਡੇ ਕੋਲ। ਰੌਲਾ ਪੈ ਗਿਆ, ਰੌਲੇ ਤੋਂ ਡਰਦੇ ਆ ਸਾਰੇ ਸਾਡੇ ਕੋਲ ਆਏ, ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਉਦੋਂ ਪਹਿਲਾਂ ਤੇ ਜੇ ਕੋਈ ਉਦੋਂ ਪਹਿਲਾਂ ਆਇਆ ਸਾਡੇ ਕੋਲ, ਫਿਰ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਜਿਹੜਾ ਵੀ ਆਇਆ।
ਜਿਹੜੇ ਘਰੇ ਬੈਠੇ ਜਿਨ੍ਹਾਂ ਤੇ ਖੂਨ ਨੇ ਉਬਾਲਾ ਮਾਰਿਆ ਵੀਡੀਓ ਦੇਖ ਕੇ, ਉਹਨਾਂ ਦਾ ਵੀ ਧੰਨਵਾਦ।
ਉਹ ਤਾਂ ਪੰਥ ਸੰਗਤ ਚ ਆ ਗਏ ਨਾ ਜੀ। ਸੰਗਤ ਦਾ ਧੰਨਵਾਦ ਆਪਾਂ ਪਹਿਲੇ ਉਹਦਾ ਚਰਨਾਂ ਦੀ ਧੂੜ ਆ ਸੰਗਤ ਦੇ ਹਰ ਇੱਕ ਬੰਦੇ ਦੀ। ਸੰਗਤ ਤੋਂ ਬਿਨਾਂ ਤਾਂ ਕੁਝ ਹੈ ਹੀ ਨਹੀਂ, ਸੰਗਤ ਤੇ ਪੰਗਤ ਮੁੱਖ ਜਿਹੜੇ ਹੈਗੇ ਨੇ ਨਾ, ਤਾਂ ਉਹਦੇ ਲਈ। ਪਰ ਜਿਵੇਂ ਆਪਾਂ ਕਹਿੰਦੇ ਵਿਸ਼ੇਸ਼ ਧੰਨਵਾਦ ਹੈ ਨਾ, ਤੇ ਵਿਸ਼ੇਸ਼ ਧੰਨਵਾਦ ਤੇ ਆਪਾਂ ਭਾਈ ਰਜਿੰਦਰਪਾਲ ਸਿੰਘ ਦੇ ਕਰਾਂਗੇ ਨਾ, ਜਿਨ੍ਹਾਂ ਨੇ ਇੱਕਦਮ ਫੈਸਲਾ ਲਿਆ ਵੀ ਯਾਰ ਇੱਥੇ ਹੀ ਬਹਿਣਾ ਚਾਹੀਦਾ, ਵੀ ਇਹ ਕਿਉਂ ਸਾਨੂੰ ਰੋਕ ਰਹੇ ਨੇ। ਹਾਲਾਂਕਿ ਉਦੋਂ ਉਹਨਾਂ ਨੂੰ ਹੋ ਸਕਦਾ ਇਹ ਗੱਲ ਸਪਸ਼ਟ ਹੀ ਨਾ ਹੋਵੇ ਕਿੱਧਰ ਨੂੰ ਜਾਣੀ ਆ, ਕਿਉਂਕਿ ਕਈ ਵਾਰੀ ਗੱਲ ਆਪਾਂ ਕਿਸੇ ਹੋਰ ਗੱਲ ਲਈ ਕਰੀਦੀ ਆ, ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਆ। ਸਾਰਾ ਜਿੰਨਾ ਕਾਮਰੇਡ ਲਾਣਾ ਉਹ ਤਾਂ ਦਿੱਲੀ ਜਾਣ ਲਈ ਤਿਆਰ ਹੀ ਨਹੀਂ ਸੀ, ਲੈ ਗਏ ਲੋਕ। ਕਿਸੇ ਨੇ ਸੋਚਿਆ ਹੀ ਲਾਲ ਕਿਲੇ ਜਾਣ ਬਾਰੇ, ਉੱਥੇ ਵੀ ਝੰਡਾ ਲੋਕਾਂ ਨੇ ਲਾਤਾ ਜਾ ਕੇ। ਐਨ ਕਈ ਵਾਰੀ ਬੰਦੇ ਕਰਨ ਵਾਲੇ ਤਾਂ ਸੋਚਦੇ ਨਹੀਂ ਵੀ ਇੱਧਰ ਨੂੰ ਜਾਣਾ ਆ, ਪਰ ਨੌਜਵਾਨ ਲੈ ਜਾਂਦੇ ਧੱਕ ਤੁੱਕੇ। ਹੁਣ ਇਹ ਗੱਲ ਹੋ ਸਕਦਾ ਕੱਲੀ ਇੰਨੀ ਹੋਈ ਵੀ ਸਾਡਾ ਇਹ ਰਾਹ ਹੈ, ਉਹਨਾਂ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਇਹ ਰਾਹ ਹੈਗਾ ਜਾਂ ਸਾਡੀ ਜ਼ਮੀਨ ਹੀ ਹੋਰ ਪਾਸੇ ਆ। ਸੋ ਅਗਲੀ ਗੱਲ ਜਿਹੜੀ ਆ, ਫੇਰ ਤੁਹਾਡੇ ਚੈਨਲ ਲਈ ਸਾਰੀ ਸੰਗਤ ਨੂੰ ਕਹਿਣਾ ਚਾਹਾਂਗਾ ਵੀ ਆਪਾਂ ਇੱਕ ਕਮਿਟਮੈਂਟ ਸੰਗਤ ਨਾਲ ਕੀਤੀ ਸੀ, ਸਾਰਿਆਂ ਨੇ ਆਪਾਂ ਨੂੰ ਇਹ ਕਿਹਾ ਸੀ ਵੀ ਕਿਤੇ ਤੁਹਾਨੂੰ ਇਹ ਕਹਿ ਦੇਣ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਕੱਲ੍ਹ ਨੂੰ ਪਰਸੋਂ ਅੱਜ ਇਸ ਗੱਲ 'ਚ ਨਾ ਆਇਓ। ਆਪਾਂ ਨਹੀਂ ਆਏ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਆ ਤੇ ਆਪ ਵੀ ਜਿੰਨੇ ਜੋਗੇ ਆਏ ਸੀ ਉਸ ਸਟੈਂਡ 'ਤੇ ਖੜ੍ਹ ਕੇ ਬੁਰਜੀਆਂ ਲਵਾਤੀਆਂ ਜੀ। ਬੁਰਜੀਆਂ ਤੁਹਾਡੇ ਚੈਨਲ ਨੇ ਵਿਖਾਤੀਆਂ, ਲੱਗ ਗਈਆਂ, ਸ਼ੁਕਰਾਨਾ ਕਰਤਾ। ਅਗਲਾ ਜਿਹੜਾ ਕਾਰਜ ਆ ਉਹ ਵੱਡਾ ਆ ਬਹੁਤ, ਉਹ ਮੇਰੇ ਇਕੱਲੇ ਦੇ ਵੱਸ ਹੈ ਨਹੀਂ ਵੀ ਮੈਂ ਨਾ ਹੀ ਮੇਰਾ ਇਸ ਪਾਸੇ, ਕਿਉਂਕਿ ਆਪਾਂ ਇਹ ਕੰਮ ਹੀ ਨਹੀਂ ਕੀਤੇ ਕਦੀ ਜ਼ਿੰਦਗੀ 'ਚ, ਤੇ ਇਹਦੇ ਲਈ ਤਾਂ ਪੰਥ ਦੀ ਸਲਾਹ ਜ਼ਰੂਰੀ ਆ। ਉਹਦੇ ਲਈ ਅਸੀਂ ਇੱਕ ਨੰਬਰ ਵੀ ਛੱਡਾਂਗੇ, ਇੱਕ ਕਮੇਟੀ ਸਾਡੀ ਬਣੀ ਹੋਈ ਆ, ਅਸੀਂ ਹੋਰ ਬੰਦੇ ਵੀ ਕੋਸ਼ਿਸ਼ ਕਰਾਂਗੇ ਸ਼ਾਮਲ ਕਰਾਂਗੇ, ਹੈ ਨਾ। ਇਹਦੇ 'ਚ ਕਿਸੇ ਦੀ ਤਨਖਾਹ ਤਾਂ ਲੱਗਣੀ ਨਹੀਂ, ਟਾਈਮ ਹੀ ਲਾਉਣਾ ਅਗਲੇ ਨੇ ਜਿੰਨੇ ਵੀ ਆਉਣਾ ਨਾ, ਤਾਂ ਉਹ ਫਿਰ ਅੱਗੇ ਸਲਾਹ ਨਾ ਕਰਾਂਗੇ ਜੀ।
ਸੋ ਬਿਲਕੁਲ ਬਜ਼ੁਰਗ ਵੀ ਆਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ,
ਤੁਸੀਂ ਇਤਿਹਾਸ ਦੀਆਂ ਕਿਤਾਬਾਂ ਵੀ ਲਿਖੀਆਂ, ਇਤਿਹਾਸ ਨੂੰ ਪੜ੍ਹਿਆ ਵਾਚਿਆ, ਕਿਵੇਂ ਦੇਖਦੇ ਹੋ ਇਸ ਮੋਰਚੇ ਬਾਰੇ, ਕੀ ਸੋਚਦੇ ਹੋ ਜਿਹੜਾ ਮੋਰਚਾ ਲੱਗਿਆ, ਫਤਿਹ ਹੋਇਆ ਤੇ ਆਪ ਜੀ ਅੱਜ ਇੱਥੇ ਆਏ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਨੂੰ ਵਧਾਈ ਦਿੰਦਾ ਕਿ ਜਿਹੜੇ ਇਹ ਕਵਰੇਜ ਕਰ ਰਹੇ ਹੋ। ਤੋ ਉਸ ਤੋਂ ਬਾਅਦ ਜਿਹੜੇ ਮੋਰਚੇ ਤੇ ਬੈਠੇ ਸਿੰਘ, ਉਹਨਾਂ ਨੂੰ ਉਹ ਸਭ ਤੋਂ ਵੱਡੀ ਵਧਾਈ ਦੇ ਪਾਤਰ ਨੇ। ਔਰ ਮੈਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸਦਾ ਕਿ ਜਦੋਂ ਵੀ ਇੱਥੋਂ ਲੰਘੀਦਾ ਸੀ ਜਲੰਧਰ ਜਾਣ ਵਾਸਤੇ ਚੰਡੀਗੜ੍ਹ ਤੋਂ, ਆਪਣੇ ਆਪ ਹੀ ਕਈ ਵਾਰੀ ਅੱਥਰੂ ਡਿੱਗਦੇ ਸੀ ਅੱਖਾਂ 'ਚੋਂ ਕਿ ਵੀ ਇੰਨੀ ਪਵਿੱਤਰ ਔਰ ਇੰਨੀ ਸ਼ਾਹੀ ਜਗ੍ਹਾ ਜਿਹੜੀ ਹੈ ਉਹਦਾ ਹਾਲ ਕੀ ਹੋਇਆ ਪਿਆ। ਤੋ ਅੱਜ ਮੈਂ ਉਹ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਵਿੱਚ ਕਿ ਜਿੰਨੀ ਮੈਨੂੰ ਅੰਦਰੋਂ ਖੁਸ਼ੀ ਹੈ ਇਸ ਗੱਲ ਦੀ ਕਿ ਇਹ ਮੋਰਚਾ ਫਤਿਹ ਹੋਇਆ ਔਰ ਅਸੀਂ ਇਸ ਜਗ੍ਹਾ ਦੇ ਵਾਰਸ ਬਣੇ ਪੱਕੇ ਤੌਰ ਤੇ। ਤੋ ਇਹ ਇੰਨਾ ਕੁ ਕਹਿ ਕੇ ਮੈਂ ਖਿਮਾ ਚਾਹੁੰਦਾ।
ਬਾਬਾ ਜੀ, ਇੱਕ ਗੱਲ ਆ ਕਿ ਸਮੇਂ ਬਣਾਉਣੇ ਪੈਂਦੇ ਆ ਜਾਂ ਚੀਜ਼ਾਂ ਸਮੇਂ ਨੂੰ ਉਡੀਕ ਰਹੀਆਂ ਹੁੰਦੀਆਂ? ਹੁਣ ਇਹ ਮੰਨੀਏ ਵੀ ਇਹ ਜਗ੍ਹਾ ਇਸ ਸਮੇਂ ਨੂੰ ਉਡੀਕ ਰਹੀ ਸੀ ਵੀ ਅੱਜ ਹੱਲ ਹੋਣਾ ਹੈ, ਜਾਂ ਸਮੇਂ ਹਿੰਮਤ ਨਾਲ ਜੁਰਤ ਨਾਲ ਬਣਾਏ ਜਾਂਦੇ ਆ?
ਦੋਵੇਂ ਗੱਲਾਂ ਹੋ ਜਾਂਦੀਆਂ, ਦੋਵੇਂ ਬਰਾਬਰ ਨੇ। ਜੁਰਤ ਜਿਹੜੀ ਉਹ ਵੀ ਵਿਖਾਉਣੀ ਪੈਂਦੀ ਹੈ ਤੇ ਸਮਾਂ ਵੀ ਅਨੁਕੂਲ ਹੋਣਾ ਜ਼ਰੂਰੀ ਹੈ। ਹੁਣ ਸਮਾਂ ਵੀ ਅਨੁਕੂਲ ਹੋ ਗਿਆ ਤਾਂ ਉਸ ਸਮੇਂ ਦੇ ਮੁਤਾਬਕ ਇਹ ਸਭ ਕੁਝ ਹੋ ਗਿਆ। ਬਹੁਤ ਵਧੀਆ ਗੱਲ ਹੈ।
ਬਹੁਤ ਸ਼ੁਕਰੀਆ। ਸੋ ਸਿੰਘ ਸਾਹਿਬ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਰੀਕੀ ਦੇ ਵਿੱਚ ਆਪ ਜੀ ਨੂੰ ਜਾਣਕਾਰੀ ਦਿੱਤੀ ਇਸ ਸਥਾਨ ਦੀ ਮੋਰਚੇ ਤੋਂ ਆਰੰਭਤਾ ਤੋਂ ਲੈ ਕੇ ਹੁਣ ਤੱਕ। ਮੈਂ ਕੱਲ੍ਹ ਤੋਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ਮਾਨ ਹੋਏ, ਮੈਂ ਉਹ ਕੁਝ ਸਾਂਝੀਆਂ ਕਰਨੀਆਂ ਜੋ ਮੈਂ ਮਹਿਸੂਸ ਕੀਤਾ, ਜੋ ਸੰਗਤ ਨੇ ਮਹਿਸੂਸ ਕੀਤਾ, ਜੋ ਆਪ ਵੀ ਮਹਿਸੂਸ ਨਹੀਂ ਕਰ ਰਹੇ ਕਿ ਆਪ ਜੀ ਦਾ ਕਿੰਨਾ ਵੱਡਾ ਪਰਉਪਕਾਰ ਹੈ ਇਸ ਸਥਾਨ ਦੇ ਵਾਸਤੇ। ਸੰਗਤਾਂ ਤੱਕ ਆਵਾਜ਼ ਪਹੁੰਚਾਉਣ, ਜਿਨ੍ਹਾਂ ਤੱਕ ਪਹੁੰਚੀ। ਅੱਜ ਸਵੇਰੇ ਅੰਮ੍ਰਿਤ ਵੇਲੇ ਮੇਰੀ ਰੌਲ ਸੀ 4 ਵਜੇ ਤੋਂ 6 ਵਜੇ ਤੱਕ, ਮੈਂ ਰੌਲ ਤੋਂ ਉੱਠਿਆ, ਇੱਕ ਸਿੰਘ ਆਇਆ ਜੀ, ਉਹ ਕਹਿੰਦਾ ਦੁਬਈ ਤੋਂ ਛੁੱਟੀ ਆਇਆ ਜੀ ਕੱਲ੍ਹ, ਤੇ ਮੈਂ ਇਹ ਚੈਨਲ ਖੇਡ ਜਗਦੀਪ ਥਲੀ ਦਾ ਚੈਨਲ ਵੇਖਿਆ, ਉਹ punjabi lok channel, ਤੇ ਉਹ ਮੈਂ ਚੈਨਲ ਆਪਣੇ ਫੇਸਬੁੱਕਾਂ 'ਤੇ ਸ਼ੇਅਰ ਵੀ ਬਹੁਤ ਕੀਤਾ। ਮੈਂ ਉਹਨੂੰ ਇੱਕ ਬੇਨਤੀ ਕਰਦਾ, ਜਿਹੜੀ ਵੀ ਸੰਗਤ ਆਉਂਦੀ ਮੈਂ ਉਹਨੂੰ ਇਹ ਬੇਨਤੀ ਕਰਦਾ ਕਿ ਆਪ ਜੀ ਕਿੱਥੋਂ ਆਏ, ਤਾਂ ਕਿ ਉਹਨਾਂ ਦੇ ਫਿਰ ਭਾਵਨਾ ਤੋਂ ਪਤਾ ਲੱਗ ਜਾਂਦਾ ਵੀ ਕਿੱਥੋਂ ਚੱਲ ਕੇ ਆਏ। ਤੇ ਉਹ ਕਹਿੰਦਾ ਨਾ ਮੈਂ ਬਹੁਤ ਸ਼ੇਅਰ ਕਰਦਾ ਸੀ, ਮੈਂ ਕੱਲ੍ਹ ਛੁੱਟੀ ਆਇਆ ਦੁਬਈ ਤੋਂ, ਲੇਕਿਨ ਪਹਿਲਾਂ ਮੈਂ ਉਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਇਆ। ਇਹ ਕਿੰਨਾ ਪਾਕ ਪਵਿੱਤਰ ਪਾਵਨ ਸਥਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਥੇ ਪ੍ਰਕਾਸ਼ਮਾਨ ਹੈ ਤੇ ਉਹ ਹੋ ਚੁੱਕਾ ਏ। ਉਹ ਕਿਸੇ ਨੂੰ ਵੀ ਨਹੀਂ ਪਤਾ, ਜਿਸ ਨੇ ਵੀ ਇਹ ਯੋਗਦਾਨ ਪਾਇਆ ਨਾ, ਉਹਨੂੰ ਆਪਣੇ ਆਪ ਨੂੰ ਇੰਡੀਵਿਜੂਅਲ ਨੂੰ ਨਹੀਂ ਪਤਾ ਕਿ ਮੈਂ ਇਸ ਸਥਾਨ ਬਾਰੇ ਮੇਰੀ ਕੀ ਭਾਵਨਾ ਸੀ ਤੇ ਕੀ ਸਤਿਗੁਰਾਂ ਨੇ ਮੇਰੇ ਤੋਂ ਸੇਵਾ ਲਈ ਹੈ ਜੀ। ਤੇ ਇੱਦਾਂ ਨਹੀਂ, ਹੁਣ ਤਰਨ ਤਾਰਨ ਸਾਹਿਬ ਤੋਂ ਆਏ ਜੀ, ਇੱਕ ਭੇਵੇ ਤੋਂ ਆਇਆ ਜੀ ਕਿ ਮੈਂ ਸੋਚਦਾ ਵੀ ਸੰਗਤ ਦੇ ਵਿੱਚ ਹੀ ਰਹੇ। ਮੈਂ ਸਿਰਫ ਹੁਣ ਕੱਪੜੇ ਲੈਣ ਗਿਆ ਸੀ ਵੀ ਕੱਲ੍ਹ ਨੂੰ ਨਹੀਂ ਜਾ ਹੋਣਾ। ਤੇ ਜਿਹੜੀ ਸੰਗਤ ਆਉਂਦੀ ਆ ਨਾ, ਉਹ ਕਿਸ ਭਾਵਨਾ ਨਾਲ ਆਉਂਦੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਾ ਕਰਕੇ ਜਿੱਦਾਂ ਤੁਸੀਂ ਚੈਨਲ ਦੇ ਥਰੂ ਸੰਗਤ ਤੱਕ ਆਵਾਜ਼ ਪਹੁੰਚਾਈ ਹੈ। ਕਈ ਬਜ਼ੁਰਗ ਤੱਕ ਨਾ ਪੜ੍ਹਦੇ ਨਾ ਸੁਣਦੇ, ਨਾ ਉਹਨਾਂ ਨੂੰ ਕੋਈ ਨੌਜਵਾਨ ਦੱਸਦਾ ਜੀ ਵੀ ਤੁਸੀਂ ਗੁਰੂ ਘਰ ਤੋਂ, ਉਹ ਗੁਰੂ ਘਰ ਨਾਲ ਜੁੜੇ ਹੁੰਦੇ, ਤੁਸੀਂ ਅਨਾਉਂਸਮੈਂਟਾਂ ਕਰਾਉਣੀਆਂ। ਜੇ ਤੁਸੀਂ ਅਨਾਉਂਸਮੈਂਟ ਕਰਾਤੀ ਨਾ, ਤੁਹਾਡਾ ਬਹੁਤ ਵੱਡਾ ਯੋਗਦਾਨ ਹੋਵੇਗਾ ਸੰਗਤ ਨੂੰ ਇਸ ਅਸਥਾਨ ਦੇ ਦਰਸ਼ਨ ਕਰਾਉਣ ਦਾ। ਮੈਂ ਕੁਝ ਇਹ ਬੇਨਤੀਆਂ ਕਰਨੀਆਂ ਸੀ, ਕਿਉਂਕਿ ਤੁਹਾਡੀ ਵੀਡੀਓ ਲੰਮੀ ਹੋ ਜਾਂਦੀ ਹੈ ਜੀ, ਸੰਗਤ ਨੇ ਵੀ ਫਿਰ ਸਮਾਂ ਉਹਨਾਂ ਕੋਲ ਸੰਕੋਚ ਵਾਲਾ ਹੁੰਦਾ ਹੈ। ਬਸ ਇੱਕ ਅਪੀਲ ਕਰਦਾ ਆਪ ਜੀ ਦੇ ਚੈਨਲ ਦੇ ਥਰੂ, ਤੇ ਇਸ ਸਥਾਨ ਤੇ ਤੁਸੀਂ ਦਰਸ਼ਨ ਜਦੋਂ ਕਰੋਗੇ ਨਾ, ਤੁਹਾਨੂੰ ਉਹ ਐਨਰਜੀ ਲੈ ਕੇ ਜਾਓਗੇ। ਹੁਣ ਦੇਖੋ, ਬਜ਼ੁਰਗ ਕੱਲ੍ਹ ਇੱਕ ਆਇਆ ਜੀ, ਉਹ ਕਹਿੰਦਾ ਮੈਂ ਉਸ ਨਿਸ਼ਾਨ ਦੇ, ਜੋ ਨਿਸ਼ਾਨ ਹੈ ਝੰਡਾ ਹੈ, ਉਸ ਤੇ ਰਸਤੇ, ਮੈਂ ਕਿਹਾ ਵੀ ਹਾਈਟ ਬਹੁਤ ਹੈ, ਵੀ ਚੜ੍ਹਨੇ ਵਾਸਤੇ ਤੁਹਾਨੂੰ ਦਿੱਕਤ ਆ ਵੀ। ਕਹਿੰਦੇ ਤੁਸੀਂ ਮੈਨੂੰ ਰਸਤਾ ਦੱਸ ਦਿਓ, ਮੈਂ ਆਪੇ ਪਹੁੰਚ ਜਾਣਾ ਉੱਥੇ।
ਇੰਨਾ ਉਤਸ਼ਾਹ ਸੀ।
ਇੰਨਾ ਉਤਸ਼ਾਹ ਸੀਗਾ ਵੀ ਮੈਂ ਉਸ ਸਥਾਨ ਤੇ ਜਿਹਦੇ ਪਹਿਲੇ ਦਿਨ ਗਿਆ ਜੀ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਮੈਂ ਦੌੜ ਕੇ ਗਿਆ ਜੀ। ਮੈਂ ਜਦੋਂ ਮੋਰਚਾ ਲੱਗਿਆ, ਇਹ ਤੋਂ ਪਹਿਲਾਂ ਮੈਂ ਨਹੀਂ ਆਇਆ ਸੀ, ਮੈਨੂੰ ਨਹੀਂ ਜਾਣਕਾਰੀ ਕਿਉਂਕਿ ਮੈਂ ਫੌਜ ਵਿੱਚ ਸੀ। ਤੇ ਜਦੋਂ ਮੋਰਚੇ ਲੱਗੇ ਤੇ ਜਦੋਂ ਮੈਂ ਕਿਹਾ ਕਿ ਵੀ ਜਾ ਕਿੱਧਰ ਨੂੰ ਹੋਣਾ, ਜਦੋਂ ਗਏ ਨਾ ਲੱਗਿਆ ਵੀ ਉਹ ਪਤਾ ਹੀ ਨਹੀਂ ਲੱਗਿਆ ਕਦੋਂ ਪਹੁੰਚ ਗਏ ਜੀ। ਤੇ ਉਹ ਬਜ਼ੁਰਗ ਨੂੰ ਰਸਤਾ ਦੱਸਿਆ ਜੀ, ਉਹ ਪਹੁੰਚ ਕੇ ਫਿਰ ਮੈਂ ਕਿਹਾ ਵੀ ਤੁਸੀਂ ਲੰਗਰ ਛਕ ਕੇ ਜਾਣਾ ਪ੍ਰਸ਼ਾਦਾ। ਕਹਿੰਦਾ ਉੱਥੇ ਮੈਨੂੰ ਬੜਾ ਸਕੂਨ ਮਹਿਸੂਸ ਹੋਇਆ ਵੀ ਮੈਂ ਕਿਸ ਪਾਕ ਪਵਿੱਤਰ ਪਾਵਨ ਅਸਥਾਨ ਤੇ ਪਹੁੰਚਿਆ ਏ, ਤੇ ਜਿਨ੍ਹਾਂ ਨੇ ਪਹੁੰਚਾਇਆ ਏ ਤੇ ਉਹਨਾਂ ਨੂੰ ਤਾਂ ਸਾਰੀ ਉਮਰ ਅਸੀਸਾਂ ਮਿਲਦੀਆਂ। ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਣੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਆਉਣੀ, ਕੋਈ ਸਪੈਸ਼ਲ ਆਉਣਗੇ ਜੀ। ਤੇ ਇਸ ਸਥਾਨ ਤੇ ਆਪ ਜੀ ਚੈਨਲ ਦੇ ਥਰੂ ਮੈਂ ਅਪੀਲ ਕਰਦਾ ਜੀ, ਬੇਨਤੀ ਕਰਦਾ ਸਾਰੇ ਸਿੱਖ ਸੰਗਤ ਨੂੰ, ਤੇ ਸਿੱਖ ਸੰਗਤ ਨੂੰ ਨਹੀਂ, ਸਾਰੀ ਜਗਤ ਦੀ ਸੰਗਤ ਨੂੰ, ਕਿ ਜੇ ਤੁਸੀਂ ਕਹਿੰਦੇ ਆ ਨਾ, ਤੁਸੀਂ ਹਿੰਦੂ ਹੋਣ ਦੇ ਬਾਵਜੂਦ ਵੀ ਤੁਸੀਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣਾ, ਤੇ ਜਿਹਨੇ ਰਾਜ ਕੀਤਾ ਉਸ ਸਥਾਨ ਦੇ ਦਰਸ਼ਨ ਕੀਤੋ ਕਿ ਕਿੱਦਾਂ ਰਾਜ ਉਹਨੇ ਕੀਤਾ ਹੋਵੇਗਾ। ਤੇ ਇੰਨੀ ਉੱਚੀ ਪਹਾੜੀ ਅੱਜ ਵੀ ਦੇਖੋ ਕਿੰਨੇ ਸੌ ਸਾਲ ਹੋ ਗਏ ਨੇ ਕਿ ਪਹਾੜੀ ਘਟਦੀ ਜਾ ਰਹੀ ਹੈ ਨਾ, ਤੇ ਫਿਰ ਵੀ ਇੰਨੀ ਹਾਈਟ ਅੱਜ ਵੀ, ਤੇ ਉਦੋਂ ਕਿੰਨੀ ਹਾਈਟ ਹੋਵੇਗੀ। ਤੇ ਇਹ ਮਹਿਸੂਸ ਕਰਿਓ ਜੀ, ਇੱਥੇ ਆ ਕੇ ਬੁਲੰਦੀਆਂ ਤੱਕ ਤਾਂ ਹੀ ਪਹੁੰਚਾਂਗੇ ਜੇ ਸਾਡੇ ਹੌਸਲੇ ਬੁਲੰਦ ਹੋਣਗੇ ਜੀ। ਇਹ ਮੇਰੀ ਅਪੀਲ ਹੈ, ਬੇਨਤੀ ਹੈ। ਹੁਣ ਵੀ ਮੈਂ ਜਿੰਨੇ ਰਸਤੇ ਵਿੱਚ ਮਿਲੇ ਨਾ ਬਜ਼ੁਰਗ, ਮੈਂ ਰੋਕ ਰੋਕ ਕੇ ਉਹਨਾਂ ਨੂੰ ਬੇਨਤੀ ਕਰਕੇ ਉੱਥੇ ਪਹੁੰਚਿਓ, ਤੁਹਾਨੂੰ ਪਤਾ ਕਿੱਥੇ ਹੈ ਜੀ? ਮੈਂ ਕਿਹਾ ਵੀ ਸਾਨੂੰ ਲਾਹਨਤ ਤੇ ਅਸੀਂ ropar ਹੋ ਕਰਕੇ, ਮੇਰੀ ਇਸ ਸੌਰੀ ਮੈਂ ਮੰਗਦਾ ਜੀ, ਤੇ ਸਾਨੂੰ ropar ਹੋ ਕੇ ਵੀ ਪਤਾ ਨਾ ਲੱਗੇ ਵੀ ਉਹ ਸਥਾਨ ਕਿੱਥੇ ਸੀ, ਕਿੱਥੇ ਦਿਨ ਰਾਤ ਮਰਜੀਵੜੇ ਬੈਠੇ ਰਹੇ। ਕੁਝ ਹੋ ਜਾਂਦਾ ਫਿਰ ਆਪਾਂ ਕਿੱਥੇ ਆ ਜਾਣਾ ਸੀ। ਜੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਵਿਦੇਸ਼ਾਂ ਤੋਂ ਆ ਰਹੀ ਸੰਗਤ, ਤੇ ਅਸੀਂ ਕਹਿੰਦੇ ਵੀ ਉਹ ਕਿੱਥੇ ਆ ਅਖੰਡ ਪਾਠ ਸਾਹਿਬ ਆਰੰਭ, ਕਿੱਥੇ ਜਗ੍ਹਾ, ਸਾਨੂੰ ਦੱਸਣਾ ਪੈ ਜਾਵੇ। ਚਲੋ ਫਿਰ ਵੀ ਸਾਨੂੰ ਦੱਸਣਾ ਵੀ ਚਾਹੀਦਾ ਜੇ ਕਿਸੇ ਤੱਕ ਆਵਾਜ਼ ਨਹੀਂ ਪਹੁੰਚੀ ਤੇ ਆਪਦੇ ਚੈਨਲ ਦੇ ਥਰੂ। ਤੇ ਮੈਂ ਬੇਨਤੀ ਕਰ ਰਿਹਾ ਕਿ ਆਪ ਸੰਗਤ ਹੁੰਮ ਹੁਮਾ ਕੇ ਕੱਲ੍ਹ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਬਹੁਤ ਸ਼ੁਕਰੀਆ। ਸੋ ਬਿਲਕੁਲ ਇਹ ਉਹ ਨਿਸ਼ਾਨੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਜਿੱਥੇ ਕਿ ਕਿਸੇ ਸਮੇਂ ਸਿੱਖ ਫੌਜਾਂ ਤੈਨਾਤ ਰਹਿੰਦੀਆਂ ਸੀ ਤੇ ਦੂਜੇ ਪਾਸੇ ਰਾਜ ਸੀ ਅੰਗਰੇਜ਼ ਦਾ। ਸੋ ਜ਼ਰੂਰ ਇਸ ਥਾਂ ਦੇ ਉੱਤੇ ਆਓ, ਕੱਲ੍ਹ ਨੂੰ 31 ਤਰੀਕ ਨੂੰ ਇੱਕ ਵੱਡਾ ਸਮਾਗਮ ਉਲੀਕਿਆ ਜਾ ਰਿਹਾ। ਆਓ ਮਹਿਸੂਸ ਕਰੀਏ ਕਿ ਉਹ ਰਾਜ ਜੋ ਇੱਕ ਅਜਿਹਾ ਰਾਜ ਸੀ ਜਿਸ ਦੇ ਰਾਜ ਵਰਗਾ ਕੋਈ ਹੋਰ ਰਾਜ ਨਹੀਂ ਹੋ ਸਕਿਆ, ਤਾਂ ਉਹ ਰਾਜ ਦੀ ਹੱਦ ਕਿਹੋ ਜਿਹੀ ਸੀ। ਉੱਥੇ ਆ ਕੇ ਨਤਮਸਤਕ ਹੋਈਏ, ਉੱਥੇ ਆ ਕੇ ਦਰਸ਼ਨ ਕਰ ਸਕੀਏ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi Lok Channel.